ਮੇਰੀ ਸੱਸ ਬੜੀ ਕਬੱਡੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਬੱਡੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮੈਂ ਖੜਕਾਉਣੀ ਆ। ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮੈਂ ਖੜਕਾਉਣੀ ਆ।
ਇਹ ਬੱਚੀ ਵਧਾਈ ਦੀ ਪਾਤਰ ਹੈ।
ਸਰਕਾਰੀ ਪ੍ਰਾਇਮਰੀ ਸਕੂਲ ਧਰਮਪੁਰਾ 'ਚ ਮਨਾਇਆ ਬੱਚਿਆਂ ਨੇ ਤੀਆਂ ਦਾ ਤਿਉਹਾਰ। ਜੀ ਹਾਂ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਧਰਮਪੁਰਾ 'ਚ ਬੱਚਿਆਂ ਨੇ ਮਨਾਇਆ ਤੀਆਂ ਦਾ ਤਿਉਹਾਰ, ਜਿਸ ਦੌਰਾਨ ਵਿਸ਼ੇਸ਼ ਤੌਰ ਤੇ ਪੱਤਰਕਾਰ ਰੋਸ਼ਨ ਲਾਲ ਮਨਚੰਦਾ, ਮੱਲਾਂਵਾਲਾ ਖਾਸ ਵੈਲਫੇਅਰ ਸੁਸਾਇਟੀ ਵੱਲੋਂ ਪ੍ਰਿੰਸੀਪਲ ਧੀਰਜ ਕੁਮਾਰ ਮੋਂਗਾ ਅਤੇ ਰਾਮ ਰੱਖਾ ਜੀ ਦੀ ਯਾਦ ਨੂੰ ਸਮਰਪਿਤ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਧਰਮਪੁਰਾ ਵਿਖੇ ਬਾਬਲ ਦਾ ਵੇਹੜਾ ਪ੍ਰੋਗਰਾਮ ਤਹਿਤ ਤੀਆਂ ਦਾ ਤਿਉਹਾਰ ਮਨਾਇਆ, ਜਿਸ ਵਿੱਚ ਐਸ ਕੇ ਵੋਮੈਨ ਕਲੈਕਸ਼ਨ ਸ਼੍ਰੀ ਅਜੀਤ ਕੁਮਾਰ ਕਟਾਰੀਆ, ਸੰਸਥਾ ਚੇਅਰਮੈਨ ਸ਼੍ਰੀ ਰੋਸ਼ਨ ਲਾਲ ਮਨਚੰਦਾ, ਪ੍ਰਧਾਨ ਸ਼੍ਰੀ ਅਮੀਰ ਚੰਦ ਜੀ ਬਜਾਜ, ਸਰਦਾਰ ਜਸਵੰਤ ਸਿੰਘ ਜੀ ਕੰਬੋਜ, ਸਰਦਾਰ ਅਨੂਪ ਸਿੰਘ ਜੀ, ਪਵਨ ਕੁਮਾਰ ਜੀ ਮੋਂਗਾ, ਵਿਕਾਸ ਬਜਾਜ, ਕੁਲਵਿੰਦਰ ਸਿੰਘ ਮਰਖਾਈ, ਸਰਦਾਰ ਸੁਰਜੀਤ ਸਿੰਘ ਜੀ ਬਿਜਲੀ ਬੋਰਡ, ਗੁਰਵਿੰਦਰ ਸਿੰਘ ਜੀ, ਮਨਪ੍ਰੀਤ ਜੀ ਗੋਰਾ ਜੀ, ਸਰਦਾਰ ਜਗੀਰ ਸਿੰਘ ਜੀ ਸ਼ੇਰ ਖਾਂ, ਜਸਪਾਲ ਕੱਕੜ, ਅਬੀ ਸੇਠੀ, ਸਰਦਾਰ ਹਰਜਿੰਦਰ ਸਿੰਘ ਕੁੰਦੀ, ਦਸ਼ਮੇਸ਼ ਯੁਵਾ ਕਲੱਬ ਸੇਵਕ ਸਿੰਘ ਲਾਡਾ ਅਤੇ ਹੋਰ ਮਹਾਨ ਸ਼ਖਸੀਅਤਾਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਉਹਨਾਂ ਵੱਲੋਂ ਬੱਚਿਆਂ ਨੂੰ ਪੈਂਟਾਂ ਤੇ ਸਕਰਟਾਂ ਵੀ ਦਿੱਤੀਆਂ ਗਈਆਂ। ਮੱਲਾਂਵਾਲਾ ਖਾਸ ਵੈਲਫੇਅਰ ਸੁਸਾਇਟੀ ਵੱਲੋਂ ਜਲੇਬੀਆਂ ਅਤੇ ਹੋਰ ਖਾਣ ਪੀਣ ਦਾ ਸਮਾਨ ਬੱਚਿਆਂ ਨੂੰ ਅਤੇ ਔਰਤਾਂ ਨੂੰ ਚੂੜੀਆਂ, ਬਿੰਦੀਆਂ ਤੇ ਮਹਿੰਦੀ ਵੀ ਵੰਡੀ ਗਈ। ਇਸ ਮੌਕੇ ਬੀਪੀਓ ਮੈਡਮ ਹਰਜੀਤ ਕੌਰ, ਬਲਾਕ ਮੱਲਾਂਵਾਲਾ ਖਾਸ, ਸੀਐਚਟੀ ਸੁਨੀਲ ਕੁਮਾਰ ਸੈਂਟਰ ਨਾੜੇ, ਸੀਐਚਟੀ ਭਰਤ ਪ੍ਰਤਾਪ, ਜੈਪਾਲ ਉੱਪਲ, ਜੋਗਿੰਦਰ ਕੰਡਿਆਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨਾਲ ਸਰਕਾਰੀ ਪ੍ਰਾਇਮਰੀ ਸਕੂਲ ਧਰਮਪੁਰਾ ਦੇ ਹੈੱਡ ਟੀਚਰ ਮੈਡਮ ਨਰਿੰਦਰ ਕੌਰ, ਗੁਰਪ੍ਰੀਤ ਸਿੰਘ, ਅਵਿਨਾਸ਼ ਕੁਮਾਰ, ਸੰਗਰਾਮ ਸਿੰਘ, ਪਿੰਡ ਧਰਮਪੁਰਾ ਦੇ ਵਾਸੀ, ਸਮਾਜ ਸੇਵੀ ਤੇ ਹੋਰ ਅਨੇਕਾਂ ਪਤਵੰਤੇ ਸੱਜਣ ਮੁੱਖ ਤੌਰ ਤੇ ਹਾਜ਼ਰ ਰਹੇ। ਦੇਖੋ ਮੱਲਾਂਵਾਲਾ ਖਾਸ ਤੋਂ ਰਾਜਵੀਰ ਸਿੰਘ ਚੂਰਾ ਦੀ ਵਿਸ਼ੇਸ਼ ਰਿਪੋਰਟ।
ਮੇਰੇ ਮਾਪਿਆਂ ਨੇ ਪਾ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਕੱਚੇ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ। ਕਿਹੜੀ ਬਲੀ? ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ?
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ, ਮੱਲਾਂ ਵਾਲਾ ਖਾਸ ਵੈਲਫੇਅਰ ਸੁਸਾਇਟੀ ਵੱਲੋਂ ਬਾਬਲ ਦਾ ਵੇਹੜਾ ਤੀਆਂ ਦਾ ਤਿਉਹਾਰ ਜਿਹੜਾ ਹੈ ਪਿੰਡ ਧਰਮਪੁਰਾ ਵਿਖੇ ਮਨਾਇਆ ਗਿਆ ਜੀ। ਸ਼੍ਰੀ ਰਾਮ ਰੱਖਾ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਧੀਰਜ ਕੁਮਾਰ ਮੋਂਗਾ ਜੀ ਦੀ ਯਾਦ ਨੂੰ ਸਮਰਪਿਤ ਇਹ ਪ੍ਰੋਗਰਾਮ ਕੀਤਾ ਗਿਆ ਹੈ, ਜਿਸ ਦੇ ਵਿੱਚ ਵਿਸ਼ੇਸ਼ ਸਹਿਯੋਗ ਜਿਹੜਾ ਹੈ ਮੱਲਾਂ ਵਾਲਾ ਖਾਸ ਵੈਲਫੇਅਰ ਸੁਸਾਇਟੀ ਦਾ ਔਰ ਐਸਕੇ ਵੂਮਨ ਕਲੈਕਸ਼ਨ ਦਾ ਜੀ।
ਐਸਕੇ ਵੂਮਨ ਕਲੈਕਸ਼ਨ ਵੱਲੋਂ ਜਿਹੜਾ ਸਹਿਯੋਗ ਦਿੱਤਾ ਗਿਆ, ਉਸ ਦੇ ਵਿੱਚ ਬੱਚਿਆਂ ਨੂੰ ਸੂਟ ਵਗੈਰਾ, ਪੈਂਟਾਂ ਅਤੇ ਲੇਡੀਜ਼ ਨੂੰ ਸਕਰਟਾਂ ਬੱਚਿਆਂ ਨੂੰ ਦਿੱਤੀਆਂ ਗਈਆਂ ਔਰ ਬਿੰਦੀਆਂ, ਚੂੜੀਆਂ ਅਤੇ ਮਹਿੰਦੀ ਦੀ ਰਸਮ ਜਿਹੜੀ ਹੈ ਅਦਾ ਕੀਤੀ ਗਈ ਹੈ। ਔਰ ਪੂਰੇ ਜਿਹੜਾ ਸਕੂਲ ਹੈ, ਉਹਨਾਂ ਦੇ ਟੀਚਰ ਸਾਹਿਬਾਨ, ਸਾਡੇ ਹਰਜੀਤ ਮੈਡਮ ਜੀ, ਨਰਿੰਦਰ ਕੌਰ ਮੈਡਮ ਜੀ ਔਰ ਸਮੂਹ ਸਟਾਫ ਦਾ ਜੀ ਬਹੁਤ ਵੱਡਾ ਯੋਗਦਾਨ ਰਿਹਾ। ਇਸ ਮੌਕੇ ਤੇ ਮੱਲਾਂ ਵਾਲਾ ਖਾਸ ਵੈਲਫੇਅਰ ਸੁਸਾਇਟੀ ਦੇ ਜਿਹੜੇ ਨੁਮਾਇੰਦੇ ਹੈ, ਪ੍ਰਧਾਨ ਸ਼੍ਰੀ ਅਮੀਰ ਚੰਦ ਜੀ ਬਜਾਜ ਔਰ ਉਹਨਾਂ ਦੀ ਫੈਮਿਲੀ ਔਰ ਉਹਨਾਂ ਦੇ ਨਾਲ ਸਰਦਾਰ ਅਨੂਪ ਸਿੰਘ ਜੀ, ਸਰਦਾਰ ਜਸਵੰਤ ਸਿੰਘ ਜੀ ਕੰਬੋਜ ਹਾਜ਼ਰ ਹੋਏ ਜੀ ਔਰ ਸਮੁੱਚੀ ਟੀਮ ਦਾ ਬਹੁਤ ਵੱਡਾ ਯੋਗਦਾਨ ਰਿਹਾ ਜੀ।
ਵਿੱਚ ਸੋਨੇ ਦੀ ਤਾਰ, ਕੱਚ ਦੀ ਗਲਾਸੀ ਵਿੱਚ ਸੋਨੇ ਦੀ ਤਾਰ। ਮੈਂ ਨੀ ਸਹੁਰੇ ਜਾਣਾ, ਮੁੰਡਾ ਮੰਗਦਾ ਏ ਕਾਰ। ਮੈਂ ਨੀ ਸਹੁਰੇ ਜਾਣਾ, ਮੁੰਡਾ ਮੰਗਦਾ ਏ ਕਾਰ। ਚੜਿਆ ਜੇਠ ਦਾ ਮਹੀਨਾ, ਮੈਨੂੰ ਆਵੇ ਬੜਾ ਪਸੀਨਾ। ਚੜਿਆ ਜੇਠ ਦਾ ਮਹੀਨਾ, ਮੈਨੂੰ ਆਵੇ ਬੜਾ ਪਸੀਨਾ। ਮੇਰੇ ਦਾ ਲੋੜ ਸਾਡੇ ਪੱਕੀ ਆਵੇ, ਮੈਨੂੰ ਏਸੀ ਦੀ ਲੋੜ। ਸਾਡੇ ਪੱਕੀ ਆਵੇ, ਮੈਨੂੰ ਏਸੀ ਦੀ ਲੋੜ। ਚੜਿਆ ਜੇਠ ਦਾ ਮਹੀਨਾ, ਮੈਨੂੰ ਆਵੇ ਬੜਾ ਪਸੀਨਾ। ਚੜਿਆ ਜੇਠ ਦਾ ਮਹੀਨਾ, ਮੈਨੂੰ ਆਵੇ ਬੜਾ ਪਸੀਨਾ। ਮੈਂ ਗਰਮੀ ਦਾ ਜ਼ੋਰ, ਸਾਡੇ ਪੱਕੀ ਆਵੇ, ਮੈਨੂੰ ਏਸੀ ਦੀ ਲੋੜ। ਸਾਡੇ ਪੱਕੀ ਆਵੇ, ਮੈਨੂੰ ਏਸੀ ਦੀ ਲੋੜ। ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ। ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਆਈ ਕਿਨੂੰ ਦੁੱਧ ਪਿਲਾਵਾਂ, ਕਿਨੂੰ ਕਿਨੂੰ ਦਵਾਈ। ਸੋ ਜਾ, ਸੋ ਜਾ ਚੁੱਪ ਕਰਕੇ, ਮਾਣੋ ਬਿੱਲੀ ਆਈ। ਸੋ ਜਾ ਚੁੱਪ ਕਰਕੇ, ਮਾਣੋ ਬਿੱਲੀ ਆਈ। ਸੋ ਜਾ ਚੁੱਪ ਕਰਕੇ, ਮਾਣੋ ਬਿੱਲੀ ਆਈ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਸਰਕਾਰੀ ਪ੍ਰਾਇਮਰੀ ਸਕੂਲ ਧਰਮਪੁਰਾ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਜੀ, ਜਿਸ ਵਿੱਚ ਅਹਿਮ ਯੋਗਦਾਨ ਮੱਲਾਂ ਵਾਲਾ ਵੈਲਫੇਅਰ ਸੁਸਾਇਟੀ ਵੱਲੋਂ ਪ੍ਰੇਰਨਾ ਸਰੋਤ ਚੇਅਰਮੈਨ ਸ਼੍ਰੀ ਰੋਸ਼ਨ ਲਾਲ ਮਲਚੰਦਾ ਜੀ ਅਤੇ ਪ੍ਰਧਾਨ ਅਮੀਰ ਚੰਦ ਬਜਾਜ ਜੀ ਦੀ ਅਗਵਾਈ ਹੇਠ ਮਨਾਇਆ ਗਿਆ। ਰਾਮ ਰੱਖਾ ਜੀ ਅਤੇ ਧੀਰਜ ਕੁਮਾਰ ਮੋਂਗਾ ਜੀ, ਪ੍ਰਿੰਸੀਪਲ ਫਿਰੋਜ਼ਪੁਰ ਦੀ ਯਾਦ ਵਿੱਚ ਐਸ ਕੇ ਵੋਮੈਨ ਕਲੈਕਸ਼ਨ ਵੱਲੋਂ ਇਸ ਪ੍ਰੋਗਰਾਮ ਵਿੱਚ ਖਾਸ ਸਹਿਯੋਗ ਦਿੱਤਾ ਗਿਆ। ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਤੀਆਂ ਦਾ ਤਿਉਹਾਰ ਮਨਾਉਣ ਵਿੱਚ ਇੰਨਾ ਸਹਿਯੋਗ ਦਿੱਤਾ ਹੈ ਅਤੇ ਮੈਂ ਇਹਨਾਂ ਸਾਰੀ ਪੂਰੀ ਕਮੇਟੀ ਦਾ ਧੰਨਵਾਦ ਕਰਦੀ ਹਾਂ ਜੀ।
ਬੱਚਿਆਂ ਦੇ ਉਤਸ਼ਾਹ ਦੇਖਿਆ ਗਿਆ ਜੀ?
ਹਾਂਜੀ, ਬ- ਬੱਚਿਆਂ ਨੇ ਬਹੁਤ ਖੁਸ਼ੀ ਮਨਾਈ, ਨੱਚ ਟੱਪ ਕੇ ਗਿੱਧਾ ਪਾਇਆ, ਡਾਂਸ ਕੀਤਾ, ਭੰਗੜੇ ਪਾਏ ਅਤੇ ਪੂਰੇ ਪਿੰਡ ਵਾਸੀਆਂ ਨੇ ਵੀ ਸਹਿਯੋਗ ਦਿੱਤਾ। ਪਿੰਡ 'ਚ ਸਾਰੀ ਲੇਡੀਜ਼ ਨੇ ਵੀ ਆਪਣੀ ਖੁਸ਼ੀ ਜ਼ਾਹਿਰ ਕੀਤੀ, ਬੜਾ ਇੰਜੋਏ ਕੀਤਾ। ਉਹਨਾਂ ਨੇ ਵੀ ਗਿੱਧਾ ਪਾਇਆ, ਬੋਲੀਆਂ ਪਾਈਆਂ ਅਤੇ ਉਹਨਾਂ ਨੇ ਸਾਰੀ ਵੈਲਫੇਅਰ ਸੁਸਾਇਟੀ ਕਮੇਟੀ ਦਾ, ਪੂਰੇ ਪਿੰਡ ਵਾਲਿਆਂ ਨੇ ਵੀ ਧੰਨਵਾਦ ਕੀਤਾ ਕਿ ਇਹਨਾਂ ਨੇ ਬਹੁਤ ਅੱਛਾ ਪ੍ਰੋਗਰਾਮ ਕਰਵਾਇਆ ਹੈ ਅਤੇ ਅੱਗੇ ਤੋਂ ਉਹਨਾਂ ਨੇ ਉਹਨਾਂ ਅੱਗੇ ਰਿਕੁਐਸਟ ਬੇਨਤੀ ਵੀ ਕੀਤੀ ਕਿ ਸਰ, ਅੱਗੇ ਤੋਂ ਵੀ ਇੱਦਾਂ ਦੇ ਪ੍ਰੋਗਰਾਮ ਤੁਸੀਂ ਸਕੂਲਾਂ ਵਿੱਚ ਕਰਾਉਂਦੇ ਰਹੋ। ਖਾਸ ਤੌਰ 'ਤੇ ਸਾਡੇ ਬੀ ਪੀ ਐਮ ਮੈਮ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ ਜਿਹੜੇ, ਉਹਨਾਂ ਨੇ ਵੀ ਪੂਰੀ ਟੀਮ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਸਰ, ਸਾਡੇ ਬਾਕੀ ਸਕੂਲਾਂ ਵਿੱਚ ਵੀ ਤੁ ਤੁਹਾਡੇ ਵੱਲੋਂ ਸਹਿਯੋਗ ਮਿਲੇ ਅਤੇ ਬਾਕੀ ਸਕੂਲਾਂ ਵਿੱਚ ਵੀ ਇੱਦਾਂ ਦਾ ਹੀ ਪ੍ਰੋਗਰਾਮ ਮਨਾਇਆ ਜਾਵੇ।
ਕੱਚ ਦੀ ਗਲਾਸੀ ਵਿੱਚ ਸੋਨੇ ਦੀ ਤਾਰ, ਕੱਚ ਦੀ ਗਲਾਸੀ ਵਿੱਚ ਸੋਨੇ ਦੀ ਤਾਰ, ਮੈਂ ਨੀ ਸਹੁਰੇ ਜਾਣਾ, ਮੁੰਡਾ ਮੰਗਦਾ ਏ ਕਾਰ। ਮੈਂ ਨੀ ਸਹੁਰੇ ਜਾਣਾ, ਮੁੰਡਾ ਮੰਗਦਾ ਏ ਕਾਰ। ਸਾਗ ਸਰੋਂ ਦਾ ਮੱਕੀ ਦੀ ਰੋਟੀ ਖਾਣੀ ਅੰਕਲ ਖਾਂਦੀ, ਸਾਗ ਸਰੋਂ ਦਾ ਮੱਕੀ ਦੀ ਰੋਟੀ ਖਾਣੀ ਅੰਕਲ ਖਾਂਦੀ। ਨਿੱਕੀ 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 ਪਿੱਛੇ ਤੇ ਰੋਟੀ ਹੁੰਦੀ ਜਾਂਦੀ, ਨਿੱਕੀ ਪਿੱਛੇ ਤੇ ਰੋਟੀ ਹੁੰਦੀ ਜਾਂਦੀ, ਨਿੱਕੀ ਪਿੱਛੇ ਤੇ ਰੋਟੀ ਹੁੰਦੀ ਜਾਂਦੀ।
ਬੜੀਆਂ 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 ਦੋਕਣ ਇੱਕੋ ਜਿਹੀਆਂ, ਪੱਕ ਦੇ ਵਿੱਚ ਬੜੀਆਂ ਦੋਕਣ ਇੱਕੋ ਜਿਹੀਆਂ।
ਦੇਵੇ ਜੁੱਤੀ ਮੇਰੀ ਸੱਸ ਬੜੀ ਕਬੱਡੀ, ਮੈਨੂੰ ਕੌਣ ਦੇਵੇ ਜੁੱਤੀ, ਮੈਂ ਨੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਾਜਾ ਤੇਰੀ ਮੰਗ ਪਾਉਣੀ, ਮੁੰਡਿਆ ਰਾਜੀ ਰਾਜਾ ਤੇਰੀ।